ਵਾਲਾ ਗੋਪੀ, ਦੁਨੀਆ ਗੱਲਾਂ ਕਰਦੀ ਹੈ ਵੀ ਤਕੜੀ ਵਾਪਸੀ ਏ। ਵਾਹਿਗੁਰੂ, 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 ਵਾਹਿਗੁਰੂ। ਗੁਰੂ ਮਹਾਰਾਜ ਦੀ ਮਿਹਰ ਆ, ਦੁੱਲਾ ਬਿਲਕੁਲ ਠੀਕ ਆ, ਤੁਹਾਡਾ ਆਸ਼ੀਰਵਾਦ ਆ ਸਾਰਿਆਂ ਦਾ, ਬਿਲਕੁਲ ਦੁੱਲਾ ਠੀਕ ਆ, ਕੋਈ ਟੈਨਸ਼ਨ ਵਾਲੀ।
ਤਰਾਰ ਗੱਭਰੂ ਵਾਰੀ ਮਾਂ ਸਦਕੇ। ਦੇਖੋ ਤੀਰ ਕੱਸਿਆ ਜਿਵੇਂ ਬਿਣਕ ਕਮਾਨ ਅੰਦਰ ਆ, ਬੱਲੇ ਬੱਲੇ ਹੁੰਦੀ ਹੋਈ, ਬੱਲੇ ਬੱਲੇ ਹੁੰਦੀ ਹੋਈ। ਪਿੰਦਾ ਜੀ, ਜਿਹੜੇ ਤੁਹਾਡੇ ਲਾਗੇ ਨੇ, ਮਿਹਰਬਾਨੀ ਕਰਕੇ ਪਿੰਦਾ ਵਿਰਕ ਜੀ, ਆਪਾਂ ਇੱਥੋਂ ਕਲੀਅਰ ਕਰ ਦਈਏ, ਮਿਹਰਬਾਨੀ ਕਰਕੇ, ਕੋਈ ਨਜ਼ਰ ਨਹੀਂ।
ਲਓ ਸਾਹਮਣੇ ਅਗਲੀ ਕਬੱਡੀ, ਨਾਥ ਇਸ ਵੇਲੇ ਵਧਿਆ ਹੋਇਆ ਕਬੱਡੀ ਪਾਉਣ ਦੇ ਲਈ। ਆਓ ਚਾਰਾਂ ਜਾਫਿਆਂ ਦੇ ਵਿੱਚੋਂ ਵੇਖਣਾ ਵੀ ਹੁਣ ਕੌਣ। ਇੱਕ ਪਾਸੇ ਬੁਲਾਰੇ ਵਾਲਾ ਸ਼ੀਲੂ, ਸ਼ੀਲੂ, ਸ਼ੀਲੂ। ਜੇ ਪ੍ਰੋਫੈਸਰ ਮੱਖਣ ਸਿੰਘ ਜੀ ਹੁੰਦੇ ਤਾਂ ਉਹਨਾਂ ਨੇ ਕਹਿਣਾ ਸੀ ਇਹ ਇਲੂ ਇਲੂ ਕਿਆ ਹੈ, ਇਹ ਸ਼ੀਲੂ ਸ਼ੀਲੂ ਕਿਆ ਹੈ। ਆਓ ਪਰ ਸਾਹਮਣੇ ਨਾਥ ਪੁਆਇੰਟ।
ਕਲਾਂ ਵਾਲਾ ਵਧਦਾ ਹੋਇਆ ਕਬੱਡੀ ਖਿਡਾਰੀ, ਵਧੀਆ ਇਨਸਾਨ, ਵਧੀਆ ਕਬੱਡੀ ਦਾ ਖਿਡਾਰੀ। ਆ ਮੈਦਾਨ ਦੇ ਵਿੱਚ ਪਈ ਹੋਈ ਰੇਡ ਤੇ ਬੱਲੇ ਬੱਲੇ ਹੁੰਦੀ ਹੋਈ। ਆ ਦੋਗਾਂ ਵਾਲਾ, ਦੋਗਾਂ ਵਾਲਾ, ਦੋਗਾਂ ਵਾਲਾ ਜੱਟ ਬੱਲੀਏ, ਜੱਟ ਬੱਲੀਏ, ਜੱਟ ਬੱਲੀਏ। ਆ ਕਬੱਡੀ ਦਾ ਟੌਪਰ ਖਿਡਾਰੀ, Kabaddi, Kabaddi.
ਬੱਲੇ ਬੱਲੇ, ਨਿਆਰਾ ਕਿ ਫੈਨ ਜੀ ਦੀ ਵੱਧ ਦੁਨੀਆ ਅਖਵਾਉਂਦਾ ਕਿਸੇ ਤੋਂ ਨਾ ਘੱਟ ਬੱਲੀਏ।
ਆ ਖੇਡਦਾ ਦਲੇਰੀ ਫੁੱਲ ਨਾਲ ਦੋਗਾਂ ਵਾਲਾ ਜੱਟ ਬੱਲੀਏ।
ਕਰ ਰਿਹਾ ਇੱਕ ਵਾਰੀ ਤਾੜੀਆਂ ਵਾਰੇ, ਸਾਰਾ ਪੰਡਾਲ ਗੂੰਜਿਆ, ਪਰ ਸਾਹਮਣੇ ਜੱਫਾ, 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 ਜੱਫਾ ਲੱਗੂ ਕਿ ਨਹੀਂ, ਲੱਗੂ ਕਿ ਨਹੀਂ? ਗੱਲ ਸਮੇਂ ਦੀ, ਗੱਲ ਸਮੇਂ ਦੀ।
ਏ ਆ ਕਮਾਲ ਕਰਦਾ ਹੈ ਮੁੰਡਾ, ਦੇਖਦਾ ਮੈਂ ਟੱਕਰਾਂ ਦੀ ਕੋਸ਼ਿਸ਼, ਅੰਬਾ ਡੱਕਿਆ ਜਾਊਗਾ ਨਹੀਂ।
ਲਓ
ਆਹ ਸਾਨ ਵਰਗਾ ਕਬੱਡੀ ਖਿਡਾਰੀ ਡੱਕਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ। ਇਸ ਸਮੇਂ ਦੇਖਦੇ ਵੀ ਮੁੰਡਾ ਕਮਾਲ ਕਰਦਾ ਹੋਇਆ, ਇਹ ਹੈ
ਪਹਾੜੀਆ, ਹਰਿਆਣੇ ਵਾਲਾ ਪਹਾੜੀਆ, ਹਰਿਆਣੇ ਵਾਲਾ ਪਹਾੜੀਆ।
ਹੋਇਆ
ਨਾਥ ਆ ਗਿਆ, ਨਾਥ ਆ ਗਿਆ। ਮੱਖਣ ਅਲੀ ਜੀ ਨੇ ਗੱਲ ਕੀਤੀ ਵੀ ਨਾਥ ਸੀਹਾ ਦੌਦ ਦਾ ਤੇ ਘਰਾਚੋਂ ਦਾ ਸੋਮਾ ਰਾਜੇ ਸਿੰਘ ਸੰਗਰੂਰ ਦੇ। ਆਓ ਸਾਹਮਣੇ ਖੇਡ ਮੈਦਾਨ ਅੰਦਰ ਮੇਰੇ ਮਿੱਤਰੋ, ਆਓ ਚਾਰਾਂ ਜਾਫਿਆਂ ਦੇ ਬੋਲ ਦਿੱਤਾ ਧਾਵਾ, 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 ਧਾਵਾ। ਪਰ ਸ਼ੀਲੂ ਬੁਲਾਰੇ ਵਾਲੇ ਤੋਂ ਨੰਬਰ ਲੈ ਗਿਆ। ਇਹ ਨੌਜਵਾਨ ਮੇਰੇ ਵੀਰੋ ਮਹਾਨ ਕਬੱਡੀ ਖਿਡਾਰੀਆਂ ਦੇ ਪਰਿਵਾਰ।
ਦੀ ਗੱਲ ਕਰਦਾ ਹੈ। ਆ ਪਈ ਹੋਈ ਕਬੱਡੀ ਦੇ ਉੱਪਰ ਕਿਹੜਾ ਜੱਫਾ ਲਾਵੇਗਾ? ਆ ਤੇਰਾ ਵੀ ਜਹਾਨ ਉੱਤੇ ਨਾ ਹੋ ਜਾਵੇ ਦੁੱਲੇ ਗੁਰਲਾਲ ਤੇ ਸੰਦੀਪ ਵਾਂਗਰਾ। ਸ਼ੀਲੂ, ਆ ਸ਼ੀਲੂ ਹਰਿਆਣੇ ਵਾਲਾ ਹਰ ਕੋਸ਼ਿਸ਼ ਕਰਦਾ ਹੈ ਡੱਕਣ ਦੀ। ਆ ਸ਼ਾਂਦਾ ਇਹਨਾਂ ਮੈਦਾਨਾਂ ਦੇ ਅੰਦਰ ਆ ਤਕੜਾ ਜੱਫਾ ਦੇ ਪੁਆਇੰਟ ਨਿਊਜ਼ੀਲੈਂਡ ਦਾ।
ਪੁਆਇੰਟ।
ਯਾਰ ਬਹਿ ਜਾਓ ਮੇਰੇ ਵੀਰ ਬਣ ਕੇ, ਆ ਐਂਗਲ ਕਲੀਅਰ ਕਰ ਦਿਓ, ਤਾਂ ਇਹੀ ਕੁਝ ਕਹਿੰਦੇ ਥੱਕ ਗਏ। ਮੇਰੀ ਬੇਨਤੀ ਆ, ਆਹ ਦੇਖਿਓ ਨਾਥ ਨੇ ਕਬੱਡੀ ਪਾਤੀ ਮੈਦਾਨ ਦੇ ਵਿੱਚ। ਆਹ ਦੇਖਿਓ ਆਸਟ੍ਰੇਲੀਆ ਤੇ ਨਿਊਜ਼ੀਲੈਂਡ, ਦੋ ਗਵਾਂਢੀ ਮੁਲਕਾਂ 'ਚ ਟੱਕਰ ਸਿਰੇ ਦੀ ਆ। ਉਹ ਟੱਕਰ, ਟੱਕਰ ਸਿਰੇ ਦੀ, ਸ਼ੀਲੂ ਨਾਲ ਟੱਕਰ ਤੇ ਨੰਬਰ ਨਾਥ ਦੇ ਹਿੱਸੇ ਜੁੜਦਾ ਹੋਇਆ, ਨੰਬਰ ਆਸਟ੍ਰੇਲੀਆ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ।
ਨੰਬਰ ਕਹਿੰਦੇ ਨਾ ਦੇ ਹਿੱਸੇ। ਆਓ ਕਹਿੰਦੇ ਰੇਡਰ ਬਣਿਆ, ਅਮਰੀਕਾ ਦੇ ਵਿੱਚ ਦੁਨੀਆ ਨਚਾਈ। ਆਓ ਕਹਿੰਦੇ ਚਿੱਤਪਾਲ ਚਿੱਟੀ ਵਾਲਾ ਕਬੱਡੀ ਕਬੱਡੀ ਕਰਦਾ ਹੋਇਆ। ਆਓ ਸਾਹਮਣੇ ਖੇਡ ਮੈਦਾਨ ਦੇ ਅੰਦਰ ਕਬੱਡੀ ਚਿੱਤਪਾਲ ਦੀ, ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਖੁਸ਼ੀ ਖੁਸ਼ੀ।
ਖੁਸ਼ੀ ਖੁਸ਼ੀ, ਚਿੱਤਪਾਲ ਚਿੱਤਪਾਲ ਚਿੱਤਪਾਲ, ਖੁਸ਼ੀ ਖੁਸ਼ੀ, ਚਿੱਤਪਾਲ ਤੇ ਖੁਸ਼ੀ। ਓ ਮੇਲਾ,
ਇਹ ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ। ਆਓ ਕਹਿੰਦੇ ਦੁੱਗਾ ਵਾਲਾ ਖੁਸ਼ੀ, ਇਹਦਾ ਦੁੱਗਾ ਪਿੰਡ ਅੱਜ ਤੇਰੇ ਤੇ ਆਸਾਂ ਨੇ। ਅੱਜ ਨਿਊਜ਼ੀਲੈਂਡ ਦੀ ਕਬੱਡੀ ਦੇਖ ਰਹੀ ਆ ਦੁਨੀਆ ਭਰ ਤੋਂ, ਦੁਨੀਆ ਜੁੜੀ ਹੋਈ ਆ। ਆਓ ਸਾਹਮਣੇ ਕਬੱਡੀ, ਬਾਹੂ ਬਾਹੂ ਬਾਹੂ, ਇਲੂ ਇਲੂ ਇਲੂ, ਇਹਨੂੰ ਜਾਣਦੇ ਆ ਲੋਕ। ਆਉਂਦਾ ਗਰਾਊਂਡਾਂ 'ਚ ਸ਼ੀਲੂ ਸ਼ੀਲੂ ਇਹਨੂੰ ਜਾਂ ਫਿਰ ਸ਼ੀਲੂ ਜਾਂ ਫਿਰ ਬਾਹੂ ਅਕਬਰਪੁਰ ਵਾਲਾ ਮਨੀਸ਼। ਪਰ ਇਹ ਮਾਨਕੀ ਵਾਲਾ, ਮਾਨਕੀ ਵਾਲਾ, ਮਾਨਕੀ ਵਾਲਾ, ਮਾਨਕੀ ਵਾਲਾ ਗੋਪੀ,
ਓ ਮਾਨਕੀ ਵਾਲਾ ਗੋਪੀ, ਓ ਮਾਨਕੀ ਵਾਲਾ ਗੋਪੀ, ਓ ਗੋਪੀ ਆ।
ਇਹ ਗੋਪੀ ਆ ਕਹਿੰਦੇ ਮਾਨਕੀ ਵਾਲਾ। ਇਹ ਹਵਾ ਕਰਦੇ ਨੇ ਅੱਜ ਦੇ ਨਿਆਣੇ ਵੱਲੀਏ ਅਸੀਂ ਬੋਲ।
ਖੇਡ ਕਬੱਡੀ ਦੇ ਇਤਿਹਾਸ ਦੇ ਵਿੱਚ ਅੱਜ ਸਿਰਜੇ ਜਾ ਚੁੱਕੇ ਆ, ਅੱਜ ਸਿਰਜੇ ਜਾ ਚੁੱਕੇ ਆ। ਮਾਨ ਸਨਮਾਨ ਹੋ ਰਿਹਾ।
ਅਸੀਂ ਇੱਕ ਬੇਨਤੀ ਕਰਦੇ ਹਾਂ ਸਮੂਹ ਸੁਪਰੀਮ ਸਿੱਖ ਸੁਸਾਇਟੀ ਦੇ ਵੱਲੋਂ ਵੀ ਅਸੀਂ ਟੈਕਨੀਕਲ ਕਮੇਟੀ ਰੱਖੀ ਹੋਈ ਆ, ਉਹਨਾਂ ਨੇ ਜੋ ਫੈਸਲਾ ਕਰਦਾ ਟੀਮਾਂ ਜ਼ਰੂਰ ਮੰਨਿਆ ਕਰਨ। ਆਓ ਕਹਿੰਦੇ ਬਾਹੂ ਅਕਬਰਪੁਰ ਦੀ ਧਰਤੀ ਦਾ, ਹਰਿਆਣੇ ਵਾਲਿਆ ਈਲੂ ਈਲੂ ਕਰਾਉਣੀ ਪੈਣੀ ਆ, ਈਲੂ ਈਲੂ ਕਰਾਉਣੀ ਪੈਣੀ ਆ, ਫੇਰ ਗੱਲਾਂ ਟਿਕਾਣੇ ਲੱਗਣਗੀਆਂ। ਸਾਡਾ ਵੱਡਾ ਵੀਰ ਦੋਦਰੇ ਵਾਲਾ ਸਿਮਰ ਵੀ ਪੁੱਜਿਆ ਹੋਇਆ, ਲੋਕਲ ਕਬੱਡੀ ਦੇ ਜਿੰਨੇ ਪਲੇਅਰ ਪੁੱਜੇ ਆ ਉਹਨਾਂ ਦਾ ਵੀ ਉਚੇਚੇ ਤੌਰ ਤੇ ਧੰਨਵਾਦ। ਆਓ ਸਾਹਮਣੇ ਪਾਈ ਹੋਈ ਕਬੱਡੀ, ਪਾਈ ਹੋਈ ਕਬੱਡੀ, ਪਾਈ ਹੋਈ ਕਬੱਡੀ, ਬੱਲੇ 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 ਬੱਲੇ।
ਓ ਨਾਥ ਦੀ ਕਬੱਡੀ ਤੇ ਮਨੀਸ਼, ਆ ਸਵਾਦ ਆ ਗਿਆ ਖੇਡ ਕਬੱਡੀ ਦਾ। ਆ ਜਿਹੜਾ ਮਿਊਜ਼ਿਕ ਜਿਹਾ,
ਉਧਰ ਐਨ ਟੌਪ ਦਾ। ਆਓ ਖੇਡ ਮੈਦਾਨ ਦੇ ਅੰਦਰ ਛੋਟਾ ਨਾਥ ਕਬੱਡੀ ਪਾ ਰਿਹਾ। Newzealand Australia semi semi semi.
ਟੱਕਰ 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 ਟੱਕਰ, ਨਾਥ ਦੀ ਕਬੱਡੀ ਲਾਸਟ ਦੇ ਪਲ। ਨਿਊਜ਼ੀਲੈਂਡ ਦਾ ਦੂਜਾ ਸੈਮੀਫਾਈਨਲ, ਤੀਜੇ ਵਰਲਡ kabaddi cup ਦਾ।
ਫੜ ਗਿਆ, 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 ਫੜ ਗਿਆ।
ਹਾ ਹਾ।
ਤਾਰੀ ਖੇਡ ਮੈਦਾਨ ਦੇ ਅੰਦਰ ਕਬੱਡੀ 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 ਕਬੱਡੀ।
ਨੰਬਰ ਨਾਥ ਦਾ, ਨੰਬਰ ਆਸਟ੍ਰੇਲੀਆ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ, ਨੰਬਰ ਆਸਟ੍ਰੇਲੀਆ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ। ਐਨ ਮੈਚ।
ਮੇਰੀ ਬੇਨਤੀ ਜਿਹੜੇ ਬਾਈ ਦੀ ਸਟੇਡੀਅਮ ਦੀਆਂ ਲਾਈਟਾਂ।